ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੰਦਰ ਆਖਿਆ ਜਾਂਦਾ ਕਿ ਰਾਮ ਜੀ ਦਾ ਨਾਮ ਆਉਂਦਾ ਏ, ਰਾਮਚੰਦਰ ਦਾ ਨਾਮ ਆਉਂਦਾ ਏ। ਆਉਂਦਾ ਏ ਭਾਈ, ਅਸੀਂ ਮੁੱਕਰਦੇ ਨਹੀਂ ਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੰਦਰ ਆਉਂਦਾ ਏ ਨਾਮ, ਪਰ ਕਿੰਨਾ ਸ਼ਬਦਾਂ ਵਿੱਚ ਆਉਂਦਾ ਹੈ, ਕਿੰਨਾ ਅਰਥਾਂ 'ਚ ਆਉਂਦਾ ਹੈ, ਇਹਨਾਂ ਨੂੰ ਪੜ੍ਹਨਾ ਬੜਾ ਜ਼ਰੂਰੀ ਹੈ। ਪਾਤਸ਼ਾਹ ਨੇ ਸ਼ਬਦ ਆਖੇ ਨੇ ਬਾਣੀ ਅੰਦਰ, ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ। ਆਉਂਦਾ ਏ ਕਿ ਰਾਮ ਅਤੇ ਰਾਵਣ ਦੇ ਵੱਡੇ ਵੱਡੇ ਟੱਬਰਾਂ ਦੇ ਟੱਬਰ ਖਤਮ ਹੋ ਗਏ, ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ। ਆਉਂਦਾ ਏ ਨਾਮ, ਆਉਂਦਾ ਹੈ ਰੋਵੇ ਰਾਮ ਨਿਕਾਲਾ ਭਇਆ, ਸੀਤਾ ਲక్ష్ਮਣ ਵਿਛੜ ਗਿਆ। ਆਉਂਦਾ ਹੈ ਨਾਮ ਕਿ ਰਾਮ ਵਰਗੇ ਰੋਂਦੇ ਵੇਖੇ ਨੇ, ਇੱਥੇ ਆਪਣੇ ਪਰਿਵਾਰ ਤੋਂ ਵਿਛੜ ਕੇ ਰੋਂਦੇ ਵੇਖੇ ਨੇ। ਆਉਂਦਾ ਹੈ ਨਾਮ ਰਾਮ ਜੀ ਹੋਣਾ ਦਾ, ਰਾਮਚੰਦਰ ਹੋਣਾ ਦਾ ਆਉਂਦਾ ਹੈ ਨਾਮ, ਆਉਂਦਾ ਹੈ ਨਾਮ। ਭਗਤ ਨਾਮਦੇਵ ਜੀ ਕਹਿੰਦੇ ਨੇ, ਪਾਂਡੇ ਤੁਮਰਾ ਰਾਮਚੰਦ ਸੋ ਵੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬ ਰੋਈ ਘਰ ਕੀ ਜੋ ਇਹ ਗਵਾਈ ਥੀ। ਅਸੀਂ ਕਦੋਂ ਮੁੱਕਰਦੇ ਹਾਂ? ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੰਦਰ ਆਉਂਦਾ ਹੈ ਨਾਮ ਰਾਮਚੰਦਰ ਦਾ, ਪਰ ਅਸੀਂ ਉਸ ਰਾਮ ਦੇ ਉਪਾਸ਼ਕਾਂ ਜਿਹੜਾ ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾਂ ਕੋ ਬੋਲੇ ਰਹਿ। ਅਸੀਂ ਉਸ ਪਰਮਾਤਮਾ ਦੇ ਉਪਾਸ਼ਕਾਂ ਜਿਹੜਾ ਘਟ ਘਟ ਅੰਦਰ ਵਸਦਾ ਹੈ, ਜਿਹੜਾ ਘਟ ਘਟ ਮੈਂ ਹਰ ਜੂ ਬਸੈ ਸੰਤਨ ਕਿਹੋ ਪੁਕਾਰ। ਅਸੀਂ ਉਸ ਪਰਮਾਤਮਾ ਦੇ ਉਪਾਸ਼ਕ ਹਾਂ। ਤੀਸਰੀ ਬੇਨਤੀ, ਜਦੋਂ ਆਪਾਂ ਨੂੰ ਅੱਜ ਵੀ ਕਿਹਾ ਜਾਂਦਾ ਸਿੱਖ ਲਵ ਕੁਸ਼ ਦੀ ਔਲਾਦ ਨੇ, ਅੱਜ ਕਿਹਾ ਜਾਂਦਾ ਹੈ ਸਿੱਖ ਹਿੰਦੂਆਂ ਚੋਂ ਨਿਕਲੇ ਹੋਏ ਨੇ। ਉਹ ਭਾਈ ਜੇਕਰ ਅਸੀਂ ਨਿਕਲ ਹੀ ਆਏ ਹਾਂ ਤੇ ਸਾਨੂੰ ਦੁਬਾਰਾ ਫੇਰ ਪਰਤ ਕੇ ਹਿੰਦੂ ਬਣਨ ਦੀ ਜ਼ਰੂਰਤ ਨਹੀਂ। ਮੈਂ ਬੇਨਤੀ ਕਰਦੇ ਹਾਂ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਪਹਿਲੀ ਗੱਲ ਹੈ ਕਿ ਨੌ ਦਸ ਸਾਲ ਦੀ ਉਮਰ ਅੰਦਰ ਜਨੇਊ ਨਹੀਂ ਪਾਇਆ। ਜਦੋਂ ਜਨੇਊ ਗੁਰੂ ਨਾਨਕ ਪਾਤਸ਼ਾਹ ਨੇ ਨਹੀਂ ਪਾਇਆ, ਆਪਾਂ ਹਿੰਦੂ ਕਿਵੇਂ ਬਣ ਗਏ? ਗੁਰੂ ਅੰਗਦ ਪਾਤਸ਼ਾਹ ਨੇ ਜਨੇਊ ਨਹੀਂ ਪਾਇਆ ਸੀ, ਹਿੰਦੂ ਕਿਵੇਂ ਬਣ ਗਏ? ਗੁਰੂ ਅਮਰਦਾਸ ਮਹਾਰਾਜ ਨੇ ਜਨੇਊ ਨਹੀਂ ਪਾਇਆ ਸੀ, ਹਿੰਦੂ ਕਿਵੇਂ ਬਣ ਗਏ? ਨੌ ਪਾਤਸ਼ਾਹੀਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਤੱਕ ਤੁਹਾਡੇ ਜਨੇਊ ਬਚਾਉਣ ਖਾਤਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਹੀਦ ਹੋ ਗਏ। ਤੁਸੀਂ ਕਿਉਂ ਨਹੀਂ ਕਹਿੰਦੇ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਿੱਖ ਹਾਂ? ਤੁਸੀਂ ਆਖੋ ਕਿ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਿੱਖ ਹਾਂ, ਸਾਡੀ ਰਾਖੀ ਉਹਨੇ ਕੀਤੀ ਸੀ। ਤੁਸੀਂ ਸਗੋਂ ਸਾਨੂੰ ਕਹਿ ਰਹੇ ਉਲਟਾ ਕਿ ਤੁਸੀਂ ਹਿੰਦੂ ਜੇ। ਸਾਡੇ ਨੌ ਪਾਤਸ਼ਾਹੀਆਂ ਤੱਕ ਗੁਰੂ ਨਾਨਕ ਤੋਂ ਲੈ ਕੇ ਗੁਰੂ ਤੇਗ ਬਹਾਦਰ ਮਹਾਰਾਜ ਤੱਕ ਕਿਸੇ ਨੇ ਜਨੇਊ ਨਹੀਂ ਪਾਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦਾ ਦਿੱਤੀ ਹੈ, ਪੰਜ ਕਕਾਰੀ ਸਾਨੂੰ ਵਰਦੀ ਬਖਸ਼ੀ ਹੈ। ਅੱਜ ਇਹ ਪੰਜ ਕਕਾਰ ਨੇ ਸਿੱਖ ਦੇ, ਤੇ ਅਸੀਂ ਕਿਵੇਂ ਕਹਿ ਦਈਏ ਹਿੰਦੂ ਆ? ਤੁਸੀਂ ਸਾਨੂੰ ਕਿਹੜੇ ਕਿਹੜੇ ਤਰਕ ਤੇ ਸਾਨੂੰ ਹਿੰਦੂ ਕਹਿੰਦੇ ਜੇ? ਵੀਰੋ, ਅਸੀਂ ਹਿੰਦੂ ਨਹੀਂ ਹੈਗੇ। ਸਾਡੀ ਗੁਰਬਾਣੀ ਅੰਦਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਸ਼ਬਦ ਲਿਖਿਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਬਰਾਣ। ਅਸੀਂ ਨਾ ਹਿੰਦੂ ਆ ਨਾ ਅਸੀਂ ਮੁਸਲਮਾਨ ਆ, ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਦੇ ਪੰਧੀ ਆ। ਮੈਂ ਤੀਸਰੀ ਬੇਨਤੀ ਕਰਦੇ ਹਾਂ।
ਤੁਸੀਂ ਰਾਮ ਮੰਦਰ ਬਣਾਓ, ਸਾਡੇ ਵੱਲੋਂ ਸੌ ਵਾਰੀ ਬਣਾਓ, ਜਗ੍ਹਾ ਜਗ੍ਹਾ ਬਣਾਓ, ਤੁਹਾਡੇ ਮੰਦਰ ਨੇ, ਤੁਹਾਡਾ ਰਾਮਚੰਦਰ ਹੈ, ਤੁਹਾਡਾ ਕ੍ਰਿਸ਼ਨ ਹੈ, ਕੁਛ ਵੀ ਬਣਾਓ, ਪਰ ਇੱਕ ਗੱਲ ਯਾਦ ਰੱਖਿਓ ਕਿ ਸਿੱਖਾਂ ਦਾ ਰਾਮ ਮੰਦਰ ਨਾਲ ਕੋਈ ਸਬੰਧ ਨਹੀਂ ਹੈਗਾ। ਸਿੱਖਾਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਸਿੱਖਾਂ ਦਾ ਰਾਮਚੰਦਰ ਨਾਲ ਕੋਈ ਸਬੰਧ ਨਹੀਂ। ਸਾਡੇ ਤਾਂ ਗੁਰਦੁਆਰਾ ਗਿਆਨ ਗੋਦੜੀ ਤੋੜ ਦਿੱਤਾ, ਢਾਹ ਦਿੱਤਾ ਗਿਆ, ਅਸੀਂ ਕਾਹਦੀ ਖੁਸ਼ੀ ਮਨਾਈਏ ਤੁਹਾਡੇ ਨਾਲ? ਸਾਡੇ ਤਾਂ ਗੁਰਦੁਆਰਾ ਮੰਗੂ ਮਠ ਢਾਹ ਦਿੱਤਾ, ਕਾਹਦੀ ਖੁਸ਼ੀ ਮਨਾਈਏ ਆਪਾਂ? ਸਾਡੇ ਤਾਂ ਗੁਰਦੁਆਰਾ ਡਾਂਗ ਮਾਰ ਤੋੜ ਦਿੱਤਾ ਗਿਆ, ਅਸੀਂ ਕਾਹਦੀ ਖੁਸ਼ੀ ਮਨਾਈਏ? ਮੁਬਾਰਕਾਂ ਨੇ ਤੁਹਾਨੂੰ, ਤੁਸੀਂ ਬਣਾਓ, ਜੰਮ ਜੰਮ ਕੇ ਬਣਾਓ, ਪਰ ਸੱਚ ਜਾਣਿਓ ਸਾਡੀ ਸਿੱਖ ਲੀਡਰਸ਼ਿਪ ਅੱਜ ਚੁੱਪ ਹੋ ਗਈ। ਚੁੱਪ ਹੋ ਗਈ ਕਿਉਂ? ਕਿਉਂਕਿ ਸਾਡੇ ਤਿੰਨ ਗੁਰਦੁਆਰਾ ਸਾਹਿਬ ਤੋੜ ਦਿੱਤੇ ਗਏ। ਕਾਹਦੀਆਂ ਵਧਾਈਆਂ, ਕਾਹਦੀਆਂ ਵਧਾਈਆਂ ਦਈਏ ਅਸੀਂ? ਅਸੀਂ ਉਪਾਸ਼ਕ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਸਾਡਾ ਸੰਬੰਧ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਨਾਲ। ਅਸੀਂ ਕਿਹਾ ਸੁਣਿਆ ਕਿ ਗੋਬਿੰਦ ਰਮਾਇਣ ਲਿਖੀ ਹੈ, ਸਾਡੇ ਵੱਲੋਂ ਗੁਰੂ ਜੀ ਨੇ ਜੋ ਮਰਜ਼ੀ ਲਿਖਿਆ ਹੋਵੇ, ਬਾਹਰ ਜੋ ਮਰਜ਼ੀ ਪੁਸਤਕਾਂ ਕਹੀ ਜਾਣ, ਇੰਜ ਲਿਖਿਆ ਇੰਜ ਲਿਖਿਆ ਹੈ, ਪਰ ਸਾਡਾ ਸੰਬੰਧ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਨਾਲ ਹੈ। ਜਿਹਦੇ ਬਾਬਤ ਭਾਈ ਗੁਰਦਾਸ ਜੀ ਦੀਆਂ ਬਾਣੀ, ਉਹਨਾਂ ਦੀਆਂ ਵਾਰਾਂ ਇਹ ਗੱਲ ਕਹਿੰਦੀਆਂ ਨੇ ਕਿ ਪੁੱਛਣ ਫੋਲ ਕਿਤਾਬ ਨੋ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਸਾਡਾ ਉਸ ਪੋਥੀ ਨਾਲ ਸੰਬੰਧ ਹੈ, ਪੋਥੀ ਪਰਮੇਸ਼ਰ ਕਾ ਥਾਨ। ਸਾਡਾ ਉਸ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧ ਹੈ ਜਿਹਦਾ ਪਹਿਲਾ ਪ੍ਰਕਾਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਇਆ। ਦੂਸਰੀ ਵਾਰ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਣੀ ਲਿਖਵਾਈ, ਭਾਈ ਮਨੀ ਸਿੰਘ ਨੇ ਲਿਖੀ ਹੈ। ਤੀਸਰੀ ਵਾਰ ਹਜ਼ੂਰ ਸਾਹਿਬ ਦੀ ਪਾਵਨ ਧਰਤੀ ਤੇ ਪ੍ਰਕਾਸ਼ ਕੀਤਾ ਗਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਤੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰਤਾ ਗੱਦੀ ਦਿੱਤੀ। ਸਾਡਾ ਸੰਬੰਧ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੈ। ਜਿਹੜੀਆਂ ਬਾਹਰੀ ਪੁਸਤਕਾਂ ਨੇ ਉਹ ਕਿਸੇ ਦੀਆਂ ਵੀ ਲਿਖੀਆਂ ਹੋ ਸਕਦੀਆਂ, ਬੰਦਿਆਂ ਨੇ ਲਿਖੀਆਂ ਨੇ, ਪਰ ਬਾਣੀ ਗੁਰੂ ਨੇ ਲਿਖੀ ਹੈ। ਸਾਡਾ ਸੰਬੰਧ ਗੁਰੂ ਦੀ ਬਾਣੀ ਦੇ ਨਾਲ ਹੈ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਦੇ ਨਾਲ ਸਾਡਾ ਸੰਬੰਧ ਹੈ। ਜਿਨ ਸ਼ਬਦ ਗੁਰੂ ਸੁਣ ਮੰਨਿਆ ਤਿਨ ਮਨ ਧਿਆਇਆ ਹਰ ਸੋਏ। ਸਾਡਾ ਸੰਬੰਧ ਉਸ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਨਾਲ ਹੈ। ਸਾਡਾ ਸੰਬੰਧ ਪੋਥੀ ਪਰਮੇਸ਼ਰ ਕੀ ਥਾਨ ਕੇ ਨਾਲ ਹੈ। ਸਾਡਾ ਸੰਬੰਧ ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਿਟਾਈ ਦੇ ਨਾਲ ਹੈ। ਬਾਹਰੀ ਪੁਸਤਕਾਂ ਕਿਤਨੀਆਂ ਵੀ ਦਰਜ ਹੋਣ। ਮੈਂ ਫਿਰ ਚੌਥੀ ਗੱਲ ਕਹਿ ਦਿਆਂ, ਤੁਸੀਂ ਕਹਿੰਦੇ ਜੇ ਸਿੱਖ ਸਾਡੇ ਚੋਂ ਨਿਕਲੇ, ਭਾਈ ਅਸੀਂ ਤੁਹਾਡੇ ਚੋਂ ਨਹੀਂ ਨਿਕਲੇ, ਅਸੀਂ ਉਹਨਾਂ ਚੋਂ ਨਿਕਲੇ ਹਾਂ ਜਿਨ੍ਹਾਂ ਨੂੰ ਤੁਸੀਂ ਮੰਦਰਾਂ ਚੋਂ ਧੱਕੇ ਮਾਰੇ ਸੀ, ਮੰਦਰਾਂ ਚੋਂ ਅਸੀਂ ਉਹਨਾਂ ਚੋਂ ਨਿਕਲੇ ਹਾਂ। ਅੱਜ ਰਾਮ ਕੋਵਿੰਦ ਰਾਸ਼ਟਰਪਤੀ ਹੈ, ਨੀਵੀਂ ਜਾਤੀ ਦਾ ਕਰਕੇ ਤੁਸੀਂ ਉਹਨੂੰ ਮੰਦਰੇ ਨਹੀਂ ਸੱਦਿਆ, ਨੀਵੀਂ ਜਾਤੀ ਦਾ ਕਰਕੇ ਉਹਦੇ ਕੋਲ ਨੀਂਹ ਪੱਥਰ ਨਹੀਂ ਰਖਾਇਆ ਕਿ ਨੀਵੀਂ ਜਾਤੀ ਦਾ ਹੈ। ਅਸੀਂ ਉਹਨਾਂ ਚੋਂ ਨਿਕਲੇ ਹਾਂ, ਭਗਤ ਨਾਮਦੇਵ ਵਰਗਿਆਂ ਚੋਂ, ਜਿਨ੍ਹਾਂ ਤੁਸੀਂ ਧੱਕੇ ਮਾਰੇ ਸੀ, ਜਿਨ੍ਹਾਂ ਦੇ ਸ਼ਬਦ ਨੇ ਜਿਉਂ ਜਿਉਂ ਨਾਮਾ ਹਰ ਗੁਣ ਉਚਰੇ ਭਗਤ ਜਨਾਂ ਕੋ ਦੋਹਰਾ ਫਿਰੇ। ਅਸੀਂ ਉਹਨਾਂ ਚੋਂ ਨਿਕਲੇ ਹਾਂ ਜਿਨ੍ਹਾਂ ਨੂੰ ਤੁਸੀਂ ਚਮਾਰ ਕਹਿ ਕੇ ਦੁਰਕਾਰਿਆ ਸੀ। ਗੁਰੂ ਨਾਨਕ ਬਾਬੇ ਨੇ ਗਲੇ ਨਾਲ ਲਾ ਕੇ ਆਖਿਆ ਨਹੀਂ, ਰਵਿਦਾਸ ਜੀ ਆਖਿਆ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ, ਜਿਨ੍ਹਾਂ ਨੂੰ ਤੁਸੀਂ ਧੱਕੇ ਮਾਰੇ, ਤੁਸੀਂ ਨਾਮਾ ਆਖਿਆ, ਤੁਸੀਂ ਨਾਮਦੇਵ ਆਖਿਆ। ਜਦੋਂ ਗੁਰੂ ਗ੍ਰੰਥ ਸਾਹਿਬ ਪੜ੍ਹੋਗੇ ਨਾਮਦੇਵ ਜੀ ਆਖਿਆ। ਅਸੀਂ ਉਹਨਾਂ ਚੋਂ ਨਿਕਲੇ ਹੋਏ ਹਾਂ ਵੀਰ।
ਜਿਨ੍ਹਾਂ ਨੂੰ ਗੁਰੂ ਨਾਨਕ ਪਾਤਸ਼ਾਹ ਆਖਿਆ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਅਸੀਂ ਉਹਨਾਂ ਚੋਂ ਨਿਕਲੇ ਹਾਂ, ਜੇਕਰ ਅਸੀਂ ਤੁਹਾਡੇ ਚੋਂ ਨਿਕਲੇ, ਮੈਂ ਫੇਰ ਦੁਹਰਾ ਦਿਆਂ, ਦੁੱਧ ਤੋਂ ਦਹੀਂ ਬਣ ਜਾਂਦਾ ਏ ਪਰ ਦਹੀਂ ਤੋਂ ਪਰਤ ਕੇ ਦੁੱਧ ਨਹੀਂ ਬਣਦਾ। ਦਹੀਂ ਤੋਂ ਮੱਖਣ ਬਣ ਜਾਂਦਾ ਏ, ਮੱਖਣ ਤੋਂ ਪਰਤ ਕੇ ਦਹੀਂ ਨਹੀਂ ਜੇ ਬਣਦਾ। ਮੱਖਣ ਤੋਂ ਘਿਓ ਬਣ ਜਾਂਦਾ ਏ ਪਰ ਘਿਓ ਤੋਂ ਪਰਤ ਕੇ ਕਦੀ ਮੱਖਣ ਨਹੀਂ ਬਣਦਾ। ਜੇਕਰ ਅਸੀਂ ਮੰਨਣਾ ਤੁਹਾਡੇ ਮੁਤਾਬਕ, ਸਾਡੇ ਮੁਤਾਬਕ ਨਹੀਂ, ਸਾਡੇ ਮੁਤਾਬਕ ਅਸੀਂ ਗੁਰੂ ਨਾਨਕ ਨਾਮ ਦੇ ਸਿੱਖ ਹਾਂ, ਤੁਹਾਡੇ ਮੁਤਾਬਕ ਜੇਕਰ ਅਸੀਂ ਗੁਰੂ ਨਾ ਹਿੰਦੂਆਂ ਚੋਂ ਨਿਕਲੇ ਵੀ ਹਾਂ, ਅਸੀਂ ਦੁਬਾਰਾ ਹਿੰਦੂ ਬਣਨ ਨੂੰ ਤਿਆਰ ਨਹੀਂ ਹੈਗੇ। ਸਾਡਾ ਸੰਬੰਧ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਹੈ। ਇਸ ਕਰਕੇ ਤੁਹਾਡੇ ਮੰਦਰ ਨੇ, ਤੁਹਾਨੂੰ ਮੁਬਾਰਕ ਨੇ, ਪਰ ਸੱਚ ਜਾਣਿਓ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਹਾਂ, ਅਸੀਂ ਸਿੱਖ ਰਵਾਂਗੇ ਤੇ ਜਿਤਨਾ ਚਿਰ ਸਾਡੇ ਸਵਾਸ ਚੱਲਦੇ ਨੇ, ਉਹ ਥੋੜ੍ਹੇ ਨੇ ਬਹੁਤੇ ਨੇ, ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹੀ ਹਾਂ। ਇਸ ਕਰਕੇ ਸਾਡਾ ਸੰਬੰਧ ਨਾ ਤੇ ਕੋਈ ਲਵ ਦੇ ਨਾਲ ਹੈ, ਨਾ ਕਿਸੇ ਕੁਛ ਦੇ ਨਾਲ ਹੈ। ਤੇ ਮੈਂ ਗਿਆਨੀ ਇਕਬਾਲ ਚੰਦਰ ਜੀ ਨੂੰ ਫਿਰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਆਰ ਐਸ ਐਸ ਦੇ ਜਿਹੜੇ ਨੇ ਉਹ ਬੰਦੇ ਜੇ, ਤੁਹਾਡਾ ਸੰਬੰਧ ਆਰ ਐਸ ਐਸ ਨਾਲ ਹੈ। ਤੁਸੀਂ ਚੰਦ ਟੁਕੜਿਆਂ ਦੀ ਖਾਤਰ ਬਥੇਰੇ ਲੋਕ ਵੇਖਦੇ ਨੇ, ਬਥੇਰੇ ਲੋਕਾਂ ਨੂੰ ਪਲਾਟਾਂ ਦੀਆਂ ਟੁਕੜੀਆਂ ਪੈ ਗਈਆਂ, ਕਿਸੇ ਨੂੰ ਵਿਦੇਸ਼ੀ ਵੀਜ਼ਿਆਂ ਦੀਆਂ ਟੁਕੜੀਆਂ ਪੈ ਗਈਆਂ, ਕਿਸੇ ਨੂੰ ਚੰਦ ਟੁਕੜਿਆਂ ਪੈਸਿਆਂ ਦੀਆਂ ਟੁਕੜੀਆਂ ਪੈ ਗਈਆਂ। ਤੁਸੀਂ ਵਿਕੇ ਹੋਏ ਲੋਕ ਜੇ, ਤੇ ਵਿਕੇ ਹੋਏ ਲੋਕ ਕਦੀ ਵੀ ਉਹ ਗੁਰੂ ਦੀ ਗੱਲ ਨਹੀਂ ਕਰ ਸਕਦੇ, ਉਹ ਗੁਰੂ ਦੀ ਬਾਬਤ ਕਦੀ ਵੀ ਹੋਕਾ ਨਹੀਂ ਦੇ ਸਕਦੇ। ਹੋਕਾ ਉਹੀ ਦੇ ਸਕਦਾ ਜਿਹਦੀ ਜ਼ਮੀਰ ਜਾਗਦੀ ਹੈ। ਜਿਹਦੀ ਜ਼ਮੀਰ ਮਰ ਗਈ, ਪਾਤਸ਼ਾਹ ਨੇ ਆਖਿਆ ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੈ। ਜਿਨ੍ਹਾਂ ਦੀਆਂ ਜ਼ਮੀਰਾਂ ਮਰ ਗਈਆਂ, ਗੁਰੂ ਨਾਨਕ ਬਾਬੇ ਦਾ ਖਾਂਦੇ ਜ਼ਰੂਰ ਨੇ ਪਰ ਬੋਲ ਨਹੀਂ ਸਕਦੇ। ਬੋਲੇਗਾ ਉਹੀ ਜਿਹਦੀ ਜ਼ਮੀਰ ਜਾਗਦੀ ਹੈ। ਇਸ ਕਰਕੇ ਆਰ ਐਸ ਐਸ ਦੇ ਤੁਸੀਂ ਤੁਹਾਡੇ ਸਿੱਧੇ ਸੰਬੰਧ ਨੇ, ਤੁਹਾਡੇ ਲਿੰਕ ਨੇ, ਤੁਹਾਨੂੰ ਮੁਬਾਰਕ ਹੈ, ਤੁਹਾਡਾ ਵੀ ਮੰਦਰ ਹੈ। ਇਕਬਾਲ ਚੰਦਰ ਜੀ ਤੁਹਾਡਾ ਵੀ ਮੰਦਰ ਹੈ, ਤੁਹਾਨੂੰ ਮੁਬਾਰਕ ਹੈ। ਪਰ ਸਾਡਾ ਜਿਹੜਾ ਸੰਬੰਧ ਹੈ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਹੈ। ਗੁਰੂ ਨਾਨਕ ਪਾਤਸ਼ਾਹ ਦੀਆਂ ਸਮੂਹ ਸਮੁੱਚੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਖੁਦ ਪੜ੍ਹੋ, ਇਹਨਾਂ ਵਿਰੋਧੀਆਂ ਨੂੰ ਖੁਦ ਜਵਾਬ ਦੇਣਾ ਸਿੱਖੋ। ਕਿਸੇ ਤੇ ਆਸ ਨਾ ਰੱਖੋ, ਕਿਸੇ ਸਰਕਾਰ ਤੇ, ਕਿਸੇ ਸਮੁੱਚੀ ਸਿੱਖ ਲੀਡਰਸ਼ਿਪ ਤੇ ਇਸ ਵੇਲੇ ਵਿਸ਼ਵਾਸ ਨਾ ਰੱਖੋ। ਵਿਸ਼ਵਾਸ ਰੱਖਣਾ ਤੇ ਗੁਰੂ ਗ੍ਰੰਥ ਸਾਹਿਬ ਤੇ ਰੱਖੋ, ਖੁਦ ਜਵਾਬ ਦਿਓ। ਨਹੀਂ ਤਾਂ ਇਹ ਲੋਕ ਉਹ ਦਿਨ ਦੂਰ ਨਹੀਂ ਜਿੱਦਣ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਵੀ ਆਪਣਾ ਮੰਦਰ ਸਥਾਪਿਤ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।